ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਦੀ ਕਿਰਪਾ ਸਦਾ ਹੀ ਸਦੈਵ ਬਣੀ ਰਵੇ ਸਾਰੇ ਪਰਿਵਾਰ ਦੇ ਉੱਤੇ। ਬਹੁਤ ਵਧੀਆ ਲੱਗਦਾ ਜਦੋਂ ਇਸ ਤਰ੍ਹਾਂ ਦੀ ਅਪਡੇਟ ਅਸੀਂ ਅਮੇਜ਼ਿੰਗ ਟੀਵੀ ਤੇ ਦਿਖਾਉਂਦੇ ਹੈਗੇ ਆ ਤੇ ਬਹੁਤ ਵਧੀਆ ਲੱਗਦਾ ਹੈ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੋ ਅੱਜ ਅਸੀਂ ਪਰਿਵਾਰ ਦੇ ਵਿੱਚ ਪਹੁੰਚੇ ਹੈਗੇ ਆ। ਕੰਚਨ ਮੈਡਮ ਜਿਹੜੇ ਪਾਰਸ ਕਲੋਨੀ ਤੋਂ ਆਏ ਹੈਗੇ ਨੇ ਤੇ ਉਹਨਾਂ ਦੇ ਬ੍ਰਦਰ ਦੇ ਘਰ ਦੇ ਵਿੱਚ ਗੁਰੂ ਜੀ, ਸ਼ੁਕਰਾਨਾ ਗੁਰੂ ਜੀ ਦਾ ਇੱਥੇ ਪਾਠ ਰੱਖਿਆ ਗਿਆ ਹੈਗਾ ਵਾ। ਸੋ ਗੱਲਬਾਤ ਕਰਦੇ ਆ ਉਸ ਪਰਿਵਾਰ ਦੇ ਨਾਲ, ਕਿਵੇਂ ਦੇਖਦੇ ਆ ਕਿ ਅਮੇਜ਼ਿੰਗ ਟੀਵੀ ਦੇ ਉੱਤੇ ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ ਕਿੱਦਾਂ ਦੇਖਦੇ ਹੋ? ਪਹਿਲਾਂ ਮੈਂ ਭਰਾ ਜੀ ਨਾਲ ਗੱਲ ਕਰੂੰਗਾ। ਗੁਰੂ ਜੀ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਕਿੱਦਾਂ ਦੇਖਦੇ ਹੋ ਅੱਜ ਤੁਸੀਂ ਆਪਣੇ ਘਰੇ ਗੁਰੂ ਜੀ ਦਾ ਪਾਠ ਰੱਖਿਆ, ਕਿ ਇੱਦਾਂ ਕਿੰਨਵਾਂ ਪਾਠ ਹੈ, ਉਹ ਕੀ ਕਹਿਣਾ ਚਾਹੋਗੇ?
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।
ਛੱਡ ਦਿਓ ਜੀ।
2021 ਚ ਗੱਦੀ ਲੱਗੀ ਸੀ ਮਹਾਰਾਜ ਦੀ ਤੇ ਇੰਨਾ ਕੁਛ ਦੇਤਾ ਇਹਨਾਂ ਨੇ ਕਿ ਜੀ ਕਰਦਾ ਰੋਜ਼ ਇਹਨਾਂ ਦਾ ਸਤਸੰਗ ਕਰੀਏ।
ਜੀ। ਜੀ। ਜੀ।
ਪੂਰੇ ਮਹੱਲੇ ਨੂੰ ਤਾਰਤਾ ਗੁਰੂ ਜੀ ਨੇ।
ਜੀ।
ਤੇ ਜਿਹੜਾ ਵੀ ਇੱਥੇ ਕੁਛ ਵੀ ਮੰਗਦਾ ਉੱਥੋਂ ਉਹ ਸਾਰਾ ਕੁਛ ਮਿਲਦਾ ਤੇ ਗੁਰੂ ਜੀ ਨੇ ਸੱਚ ਕਰਕੇ ਦਿਖਾਇਆ ਕਿ ਜਿਹਨੇ ਵੀ ਜੋ ਇੱਥੋਂ ਮੰਗਿਆ ਸਭ ਮਿਲਿਆ।
ਜੀ। ਜੀ।
ਆ ਸਾਰੇ ਪੁਰਖ ਬੈਠੇ ਹੋਏ ਨੇ, ਜਿਨ੍ਹਾਂ ਜਿਨ੍ਹਾਂ ਦੀਆਂ ਝੋਲੀਆਂ ਭਰੀਆਂ ਸਾਰੇ ਬੈਠੇ ਇੱਥੇ, ਕਦੀ ਵੀ ਕੋਈ ਖਾਲੀ ਨਹੀਂ ਜਾਂਦਾ।
ਜੀ। ਜੀ।
ਹੁਣ ਤਾਂ ਗੁਰੂ ਜੀ ਦੀ ਮਹਿਮਾ ਇੰਨੀ ਹੈ, ਪੂਰੇ ਵਰਲਡ ਦੇ ਵਿੱਚ ਗੁਰੂ ਜੀ ਦਾ ਸਤਸੰਗ ਹੋ ਰਿਹਾ ਤੇ ਹਰ ਸੋਮਵਾਰ ਨੂੰ ਸਤਸੰਗ ਹੁੰਦਾ।
ਜੀ। ਜੀ। ਜੀ।
ਸਰਾਧਾਂ ਦੇ ਵਿੱਚ ਹਰ ਰੋਜ਼ 15 ਸਰਾਧ ਸੀ, 15 ਹੀ ਸਤਸੰਗ ਹੋਏ ਨੇ।
ਜੀ।
ਕੱਲ੍ਹ 16ਵਾਂ ਸਤਸੰਗ ਹੈ।
ਜੀ।
ਅਦਰ ਵੈਸੇ ਹਰ ਸੋਮਵਾਰ ਸਤਸੰਗ ਹੁੰਦਾ ਹੈ।
ਜੀ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।
ਸ਼ੁਕਰਾਨਾ ਗੁਰੂ। ਸੋ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ ਤੇ ਮੈਂ ਹੁਣ ਦੀਨ ਨਾਲ ਵੀ ਗੱਲਬਾਤ ਕਰਾਵਾਂਗਾ ਆਪਣੇ ਅਮੇਜ਼ਿੰਗ ਟੀਵੀ ਦੇ ਚੈਨਲ ਦੇ ਉੱਤੇ, ਜਿੱਥੇ ਅੱਜ ਗੁਰੂ ਜੀ ਦਾ ਅੱਜ ਪਾਠ ਰੱਖਿਆ ਗਿਆ ਹੈਗਾ ਵਾ। ਦੀ ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਕਿੱਦਾਂ ਦੇਖਦੇ ਹੋ ਅੱਜ ਇਸ ਪਰਿਵਾਰ ਦੇ ਵਿੱਚ ਪਹੁੰਚੇ ਹੈਗੇ ਆ ਤੇ ਕਹਿੰਦੇ ਆ ਗੁਰੂ ਜੀ ਦੇ ਕੋਲੋਂ ਜੋ ਮੰਗੋ ਉਹ ਮਿਲਦਾ ਹੈਗਾ, ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।
ਕੈਮਰੇ ਵੱਲ ਦੇਖੋ।
ਬਹੁਤ ਹੀ ਵਧੀਆ ਯਾਨੀ ਕਿ ਮਿਲਦਾ ਦੇਖਣ ਨੂੰ। ਮੈਨੂੰ ਵੀ 3 ਸਾਲ ਹੋ ਗਏ ਜੁੜੀ ਨੂੰ ਔਰ ਇੰਨਾ ਕੁ ਵਧੀਆ ਲੱਗਦਾ, ਇੰਨੀ ਸ਼ਾਂਤੀ ਮਿਲਦੀ ਹੈ, ਇੰਨਾ ਸਕੂਨ ਮਿਲਦਾ ਜੋ ਅਸੀਂ ਘਰ ਵੀ ਨਹੀਂ, ਅਸੀਂ ਘਰ ਦੇ ਕੰਮਾਂ ਦੇ ਵਿੱਚ ਅਸੀਂ ਰੁੱਝੇ ਹੁੰਦੇ ਹਾਂ, ਜੇ ਇੱਥੇ ਅਸੀਂ ਆਉਂਦੇ ਹਾਂ ਤਾਂ ਬਹੁਤ ਹੀ ਸ਼ਾਂਤੀ ਮਿਲਦੀ ਹੈ। ਮੈਨੂੰ 3 ਸਾਲ ਹੋ ਗਏ ਜੁੜੀ ਨੂੰ। ਮੇਰੀ ਬੇਟੀ ਗਈ ਸੀਗੀ ਕੈਨੇਡਾ ਔਰ ਗੁਰੂ ਜੀ ਨੇ ਹੀ ਭੇਜਿਆ, ਭੇਜਣ ਵਾਲੇ ਵੀ ਇਹੀ ਨੇ। ਅਤੇ ਇੰਨਾ ਕੁ ਮੈਨੂੰ ਸਕੂਨ ਮਿਲਦਾ, ਇੰਨੀ ਕੁ ਸ਼ਾਂਤੀ ਮਿਲਦੀ ਹੈ। ਔਰ ਮੈਂ 40 ਦਿਨਾਂ ਦਾ ਜਿਹੜਾ ਸੁੱਖਿਆ ਹੋਇਆ ਗੁਰੂ ਜੀ ਦੇ ਦਰ 'ਤੇ ਆਉਣਾ ਔਰ ਮੈਂ ਇੱਥੇ 40 ਦਿਨ, ਮੈਨੂੰ 20 ਦਿਨ ਹੋ ਗਏ, ਮੈਂ ਪਹਿਲੀ ਤਰੀਕ ਤੋਂ ਆਈ ਸੀਗੀ, ਅੱਜ ਮੈਨੂੰ 20ਵਾਂ ਦਿਨ ਹੈ ਔਰ ਮੈਂ 40 ਦਿਨ ਆਉਣਾ, 10 ਤਰੀਕ ਨੂੰ ਮੇਰਾ ਪੂਰਾ ਹੋਣਾ। ਔਰ ਇਹਨਾਂ ਦੀ ਕਿਰਪਾ ਬਹੁਤ ਹੀ ਅਪਰੰਪਾਰ ਹੈ ਔਰ ਅਸੀਂ ਤਾਂ ਵਾਰੇ ਵਾਰੇ ਜਾਂਦੇ ਹਾਂ, ਇਹਨਾਂ ਨੇ ਬਹੁਤ ਕੁਝ ਸਾਡਾ ਜਿਹੜਾ ਸਵਾਰਤਾ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।
ਸੋ ਬੜਾ ਅੱਛਾ ਮੈਸੇਜ ਦਿੱਤਾ ਹੈ, ਕਹਿੰਦੇ ਗੁਰੂ ਜੀ ਦੇ ਆਪਾਂ ਦਰਸ਼ਨ ਕਰੀਏ, ਸ਼ੁਕਰਾਨਾ ਗੁਰੂ ਕਰੀ ਜਾਈਏ ਔਰ ਬੜਾ ਕੁਝ ਮਿਲਦਾ ਹੈਗਾ। ਮੈਂ ਤਾਂ ਸਾਰੀ ਸੰਗਤ ਆਈ ਹੋਈ ਨੂੰ ਕਹਾਂਗਾ ਕਿ ਦਿਲੋਂ ਤਨੋਂ ਮਨੋਂ ਕਰੋ ਤੇ ਕੀ ਕੁਛ ਨਹੀਂ ਮਿਲਦਾ, ਸਭ ਕੁਝ ਮਿਲਦਾ ਜੇ ਦਿਲ ਦੇ ਨਾਲ ਆਪਾਂ ਚਾਹੀਏ ਤਾਂ। ਹੁਣ ਆਪਾਂ ਗੱਲਬਾਤ ਕਰਾਵਾਂਗੇ ਕੰਚਨ ਮੈਡਮ ਜੀ, ਜਿਹੜੇ ਪਾਰਸ ਕਲੋਨੀ ਤੋਂ ਆਏ ਹੈਗੇ ਨੇ, ਆਪਣੇ ਭਰਾ ਦੇ ਘਰ ਆਏ ਨੇ। ਅੱਜ ਗੁਰੂ ਜੀ ਦੇ ਘਰੇ ਅੱਜ ਪਾਠ ਰੱਖਿਆ ਗਿਆ, ਗੁਰੂ ਜੀ ਦਾ ਪਾਠ ਰੱਖਿਆ ਗਿਆ। ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ? ਜੈ ਗੁਰੂ ਜੀ, ਸ਼ੁਕਰਾਨਾ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਅੱਜ ਤੱਕ ਜੋ ਵੀ ਦਿੱਤਾ ਸਾਨੂੰ, ਸਭ ਕੁਝ ਗੁਰੂ ਜੀ ਨੇ ਦਿੱਤਾ। ਸਾਡਾ ਕੁਝ ਵੀ ਨਹੀਂ ਹੈਗਾ, ਸਾਡੇ ਕੋਲ ਕੁਝ ਵੀ ਨਹੀਂ ਸੀਗਾ।
ਜੀ ਜੀ ਜੀ, ਬਹੁਤ ਕੁਛ ਹੈਗਾ।
ਅੱਜ ਸਾਡੇ ਕੋਲ ਬਹੁਤ ਕੁਝ ਹੈ, ਬਹੁਤ ਕੁਝ ਹੈ। ਜੋ ਵੀ ਕਿਰਪਾ ਸਭ ਇਹਨਾਂ ਦੀ ਹੈ। ਔਰ ਇੱਥੇ 4 ਸਾਲ ਹੋ ਗਏ ਗੱਦੀ ਲੱਗੀ ਨੂੰ, ਔਰ ਅਸੀਂ ਸਾਰੇ 4 ਸਾਲ ਤੋਂ ਹੀ ਜੁੜੇ ਹੋਏ ਹਾਂ।
ਹੂੰ ਹੂੰ ਜੀ,
ਪਰ ਗੁਰੂ ਜੀ ਦੀ ਇੰਨੀ ਕੁ ਕਿਰਪਾ ਨਾ, ਮੈਂ ਦੱਸ ਨਹੀਂ ਸਕਦੀ, ਬਿਲਕੁਲ ਨਹੀਂ ਦੱਸ ਸਕਦੀ।
ਦੱਸ ਨਹੀਂ ਸਕਦੇ ਔਰ ਆਈ ਹੋਈ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੋ ਕੁਛ ਹੈ ਬਸ ਸਾਡੇ ਗੁਰੂ ਜੀ ਹੈ। ਆਈ ਹੋਈ ਸੰਗਤ ਨੂੰ ਇਹੀ ਮੈਸੇਜ ਨਾ ਵੀ ਜੋ ਕੁਝ ਮੰਗਣਾ ਸਿਰਫ ਗੁਰੂ ਜੀ ਕੋਲ ਮੰਗੋ, ਕਿਸੇ ਇਨਸਾਨ ਕੋਲੋਂ ਨਾ ਮੰਗੋ।
ਜੀ
ਜੋ ਵੀ ਕੁਝ ਕਹਿਣਾ ਗੁਰੂ ਜੀ ਨੂੰ ਹੀ ਕਹੋ ਬਸ।
ਜੀ,
ਛੋਟੀ ਵੱਡੀ ਜੋ ਵੀ ਗੱਲ ਹੈ ਗੁਰੂ ਜੀ ਨੂੰ ਕਹੋ, ਆਪੇ ਪੂਰੀ ਕਰ ਦਿੰਦੇ ਹੈ।
ਜੋ ਸੁੱਖ ਦੁੱਖ ਹੋਵੇ ਗੁਰੂ ਜੀ।
ਸਾਰਾ ਕੁਛ, ਸਾਰਾ ਕੁਛ, ਸਭ ਕੁਛ, ਇੱਥੇ ਤੱਕ ਕਿ ਸਭ ਕੁਛ ਨਾ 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 ਨਾ, ਗੁਰੂ ਜੀ ਨਹੀਂ ਦੇਣਾ।
ਜੀ, ਭੈਣ ਭਰਾ ਰਿਸ਼ਤੇਦਾਰ ਕੋਈ ਕੁਛ ਨਹੀਂ ਹੈਗਾ, ਜੋ ਗੁਰੂ ਜੀ ਨੇ ਸਾਥ ਦੇਣਾ ਸੋ ਗੁਰੂ ਜੀ ਨੇ ਸਾਥ ਦੇਣਾ।
ਜੋ ਕੁਛ ਵੀ ਕਹਿਣਾ ਇਹਨਾਂ ਨੂੰ ਕਹੋ, ਹੋਰ ਕਿਸੇ ਨੂੰ ਨਾ ਕਹੋ।
ਜੀ।
ਮਾਂ ਬਾਪ, ਭੈਣ ਭਰਾ ਸਭ ਗੁਰੂ ਜੀ ਹੈ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।
ਸੋ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵੈ, ਤੇ ਮੈਂ ਤਾਂ ਇਹ ਕਹਾਂਗਾ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਭੈਣ ਭਰਾ ਰਿਸ਼ਤੇਦਾਰ ਕੋਈ ਕੁਛ ਨਹੀਂ ਹੈਗਾ, ਜੋ ਗੁਰੂ ਜੀ ਹੈਗੇ ਨੇ। ਸੋ ਗੁਰੂ ਜੀ ਦੇ ਦਰਸ਼ਨ ਕਰੋ ਔਰ ਗੁਰੂ ਜੀ ਸ਼ੁਕਰਾਨਾ ਗੁਰੂ ਜੀ ਕਰੇ ਜਾਓ ਤੇ ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰੀ ਜਾਓ। ਤੇ ਆਪਾਂ ਹੋਰ ਸਾਥੀ ਨਾਲ ਵੀ ਆਪਾਂ ਗੱਲਬਾਤ ਕਰਨੀ ਹੈ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਕੈਮਰੇ ਵੱਲ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਮੈਂ ਜਦ ਦੀ ਸ਼ਾਲੂ ਅੰਕਲ ਨੇ ਗੱਦੀ ਲਗਾਈ ਹੈ 2021 ਤੋਂ, ਤਦ ਤੋਂ 2021 ਤੋਂ ਹੀ ਗੱਦੀ ਲੱਗਣ ਤੋਂ ਹੀ ਉਸ ਤੋਂ ਬਾਅਦ ਹੀ ਇੱਥੇ ਆਉਂਦੀ ਹਾਂ।
ਹੂੰ ਹੂੰ
ਅਤੇ ਬਿਲਕੁਲ ਜੋ ਅਸੀਂ ਗੁਰੂ ਜੀ ਕੋਲੋਂ ਮੰਗਿਆ, ਗੁਰੂ ਜੀ ਨੇ ਸਾਨੂੰ ਉਹੀ ਦਿੱਤਾ।
ਜੀ
ਗੁਰੂ ਜੀ ਦਾ ਹਰ ਵੇਲੇ ਸ਼ੁਕਰਾਨਾ ਕਰੀਦਾ, ਦਿਨ ਰਾਤ ਗੁਰੂ ਜੀ ਦਾ ਸ਼ੁਕਰਾਨਾ ਕਰੀਦਾ ਗੁਰੂ ਜੀ, ਔਰ ਜੋ ਕੁਛ ਵਿਸ਼ ਮੰਗੀਏ ਗੁਰੂ ਜੀ ਕੀ, ਗੁਰੂ ਜੀ ਪੂਰੀ ਕਰਦੇ ਨੇ।
ਜੀ
ਇਸ ਕਰਕੇ ਅਸੀਂ ਤਾਂ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਕਿ ਜੋ ਗੁਰੂ ਜੀ ਕੋਲ ਸੱਚੇ ਦਿਲ ਨਾਲ ਮੰਗੀਏ, ਗੁਰੂ ਜੀ ਸਭ ਦਾ ਪੂਰਾ ਕਰਦੇ ਨੇ ਔਰ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ।
ਜੀ ਜੀ,
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਦੇਖ ਸਕਦੇ ਹੋ ਕਿ ਅੱਜ ਇਸ ਵੀਰ ਜੀ ਦੇ ਘਰੇ ਸੰਗਤ ਆਈ ਹੋਈ ਹੈ ਔਰ ਸਾਰੇ ਜਾਣੇ ਇਹੀ ਕਹਿੰਦੇ ਪਏ ਹੈਗੇ ਆ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਬੋਲੋ ਸ਼ੰਕਰ ਭਗਵਾਨ ਕੀ ਜੈ। ਹਰ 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 ਹਰ। ਦੇਖ ਸਕਦੇ ਹੋ ਕਿ ਕੱਲ ਸੋਮਵਾਰ ਦਾ ਦਿਹਾੜਾ ਤੇ ਪਰਸੋਂ ਮੰਗਲਵਾਰ ਦਾ ਦਿਹਾੜਾ ਬਾਲਾ ਜੀ ਦਾ ਦਿਨ ਹੈਗਾ ਵੈ, ਤੇ ਅੱਜ ਸੰਡੇ ਦਾ ਦਿਨ, ਅੱਜ ਸਾਡੇ ਵੀਰ ਜੀ ਦੇ ਘਰੇ ਅੱਜ ਗੁਰੂ ਜੀ ਦਾ ਪਾਠ ਰੱਖਿਆ ਗਿਆ ਹੈਗਾ ਵੈ। ਸ਼ੁਕਰਾਨਾ ਗੁਰੂ ਜੀ। ਔਰ ਹਰੇਕ ਦੀ ਸੰਗਤ ਦੇ ਜਿਹੜੀ ਇੱਥੇ ਪਹੁੰਚੀ ਹੋਈ ਹੈਗੀ ਹੈ ਤੇ ਹਰੇਕ ਦੀ ਜ਼ੁਬਾਨ ਚੋਂ ਇੱਕੋ ਹੀ ਗੱਲ ਨਿਕਲਦੀ ਹੈ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਔਰ ਕਮੈਂਟਾਂ ਦੇ ਵਿੱਚ ਲਿਖੇ ਜਾਇਓ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਬੋਲੋ ਸ਼ੰਕਰ ਭਗਵਾਨ ਕੀ ਜੈ। ਹਰ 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 ਹਰ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਔਰ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਗੁਰੂ ਜੀ ਦੀਆਂ, ਜਿੱਥੇ ਅੱਜ ਇਸ ਪਰਿਵਾਰ ਦੇ ਵਿੱਚ ਪਹੁੰਚੇ ਹੋਏ ਆ। ਔਰ ਬਹੁਤ ਵਧੀਆ ਲੱਗਦਾ ਜਦੋਂ ਇਸ ਤਰ੍ਹਾਂ ਦੀ ਅਪਡੇਟ ਤੁਹਾਨੂੰ ਆਪਣੇ ਅਮੇਜ਼ਿੰਗ ਟੀਵੀ ਤੇ ਦਿਖਾਉਂਦੇ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਸ਼ੰਕਰ ਭਗਵਾਨ ਕੀ ਜੈ, ਹਰ ਹਰ ਮਹਾਦੇਵ।
ਕਿਵੇਂ ਦੇਖਦੇ ਹੋ ਅੱਜ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਹੋ ਤੇ ਕਿੱਦਾਂ ਦਾ ਲੱਗ ਰਿਹਾ ਅੱਜ ਗੁਰੂ ਜੀ ਦੇ ਦਰਸ਼ਨ?
ਬਹੁਤ ਵਧੀਆ ਲੱਗ ਰਿਹਾ ਆ। ਇੱਥੇ ਆ ਕੇ ਸਾਰੇ ਕਸ਼ਟ ਸਾਡੇ ਦੂਰ ਹੋ ਜਾਂਦੇ ਆ। ਘਰੋਂ ਅਸੀਂ ਇੰਨੇ ਪਰੇਸ਼ਾਨ ਆਉਂਦੇ ਆ, ਇੱਥੇ ਆ ਕੇ ਇੰਨੀ ਮਨ ਨੂੰ ਸ਼ਾਂਤੀ ਮਿਲਦੀ ਆ।
ਜੀ।
ਨਾ ਇੱਥੇ ਪੈਸਾ ਚੜ੍ਹਦਾ, ਇੱਥੇ ਬਸ ਸ਼ਰਧਾ ਦੇ ਫੁੱਲ ਚੜ੍ਹਦੇ ਆ।
ਹਾਂ।
ਬਸ ਜੋ ਤੁਸੀਂ ਮਨ ਦੇ ਵਿੱਚ ਭਾਵ ਲੈ ਕੇ ਆਓਗੇ, ਗੁਰੂ ਜੀ ਉਹ ਪੂਰੀ ਕਰਦੇ ਆ।
ਹੂੰ ਹੂੰ ਔਰ
ਬਸ ਮਨ ਸੱਚਾ ਹੋਣਾ ਚਾਹੀਦਾ, ਦਿਲ ਦੀ ਮੁਰਾਦ ਜਿਹੜੀ ਹੁੰਦੀ ਆ, ਸੱਚੇ ਮਨੋਂ ਅਰਦਾਸ ਹੋਣੀ ਚਾਹੀਦੀ ਆ।
ਜੀ, ਜਿਵੇਂ ਗੁਰੂ ਜੀ ਦੇ ਇੱਕ ਚਿਹਰੇ ਦੇ ਉੱਤੇ ਇੱਕ ਹੱਸੀ ਆ ਰਹੀ ਹੈ ਔਰ ਸਾਰੇ ਜਿੰਨੇ ਅੱਜ ਸਾਥੀ ਇੱਥੇ ਮੇਰੇ ਪਹੁੰਚੇ ਹੋਏ ਨੇ ਤੇ ਅੱਜ ਅਮੇਜ਼ਿੰਗ ਟੀਵੀ ਤੇ ਦਿਖਾਉਂਦੇ ਪਏ ਔਰ ਸਾਰਿਆਂ ਦੇ ਚਿਹਰੇ ਉੱਤੇ ਅੱਜ ਇਸ ਤਰ੍ਹਾਂ ਹੀ ਹੈ, ਗੁਰੂ ਜੀ ਦੀ ਵਰਗੀ ਹੱਸੀ ਹੈ।
ਬਸ ਗੁਰੂ ਜੀ ਕੁਛ ਨਹੀਂ ਮੰਗਦੇ। ਹਾਂਜੀ,
ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋ?
ਗੁਰੂ ਜੀ ਮੁਸਕਰਾਉਂਦੇ ਹਮੇਸ਼ਾ ਹੀ ਵਧੀਆ ਲੱਗਦੇ ਆ। ਜਿਸ ਤਰ੍ਹਾਂ ਆਪ ਮੁਸਕਰਾਉਂਦੇ ਆ, ਉੱਦਾਂ ਹੀ ਸੰਗਤ ਜਿਹੜੀ ਰੋਂਦੀ ਹੋਈ ਆਵੇ, ਆਪਣੇ ਮਨ 'ਚ ਦੁੱਖ ਲੈ ਕੇ ਆਉਂਦੀ ਆ, ਗੁਰੂ ਜੀ ਉਹਨੂੰ ਮੁਸਕਰਾਉਂਦਾ
ਵਧੀਆ ਲੱਗਦੇ ਆ। ਹਾਂ
ਹੱਸਦੀ ਜਾਂਦੀ।
ਹੋਇਆ ਭੇਜਦੇ ਆ।
ਜੀ।
ਜੈ
ਗੁਰੂ ਜੀ ਦੀ ਇੰਨੀ ਕਿਰਪਾ ਹੈ, ਇਹਨਾਂ ਦੀ ਮਰਜ਼ੀ ਤੋਂ ਬਿਨਾਂ ਦੇ ਦਰ 'ਤੇ ਕੋਈ ਪੈਰ ਨਹੀਂ ਰੱਖ ਸਕਦਾ।
ਬੋਲੋ ਸ਼ੰਕਰ ਭਗਵਾਨ ਕੀ।
ਭਗਵਾਨ ਕੀ ਜੈ।
ਜੈ।
ਹਾਂਜੀ ਹਾਂਜੀ ਦੀ ਕਿੱਦਾਂ ਦੇਖਦੇ ਹੋ? ਅੱਜ ਬੜੀ ਖੁਸ਼ੀ ਅੱਜ ਹੋ ਰਹੀ ਹੈ, ਅੱਜ ਤੁਹਾਡੇ ਚਿਹਰੇ ਤੇ ਬੜਾ ਨੂਰ ਹੈਗਾ ਗੁਰੂ ਜੀ ਦੇ ਦਰਸ਼ਨ ਕਰਕੇ, ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਵਧੀਆ ਲੱਗਦਾ ਇੱਥੇ ਆ ਕੇ, ਪੋਜ਼ੀਟਿਵ ਥੋਟਸ ਆਉਂਦੇ ਆ।
ਹੂੰ ਹੂੰ
ਉਹਨਾਂ ਘਰੇ ਤਾਂ ਅਸੀਂ ਜਦੋਂ ਰਹਿੰਦੇ ਹਾਂ ਨਾ, ਨੈਗੇਟਿਵ ਹੀ ਮਤਲਬ ਸੋਚਦੇ ਹੀ ਰਹਿੰਦੇ ਹਾਂ।
ਹਾਂ
ਜਦੋਂ ਇੱਥੇ ਆਉਂਦੇ ਹਾਂ ਤਾਂ ਸਾਨੂੰ ਪੋਜ਼ੀਟਿਵ ਹੀ ਥਿੰਕਿੰਗ ਆਉਂਦੀ ਹੈ ਹਮੇਸ਼ਾ।
ਜੀ, ਅੱਜ ਫਿਰ ਕਿੰਨੀ ਖੁਸ਼ੀ ਹੋ ਰਹੀ ਹੈ?
ਤੇ ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ ਇੱਥੇ ਆ ਕੇ।
ਉਹ ਮੈਨੂੰ ਤੁਹਾਡੇ ਚਿਹਰੇ ਤੋਂ ਹੀ ਲੱਗਦਾ ਪਿਆ ਮੈਨੂੰ।
ਇਸ ਤਰ੍ਹਾਂ ਬਹੁਤ ਸ਼ੁਕਰਾਨਾ ਕਰਦੇ ਆ।
ਬਹੁਤ ਸ਼ੁਕਰਾਨਾ।
ਹਾਂਜੀ,
ਜੈ ਗੁਰੂ ਜੀ। ਗੁਰੂ ਗੋਬਿੰਦ ਦੋਨੋਂ ਖੜੇ, ਕਾਕੇ ਲਾਗੋ ਪਾਏ, ਬਲਿਹਾਰੀ ਗੁਰੂ ਆਪਨੇ ਜਿਨ ਗੋਬਿੰਦ ਦਿਓ ਮਿਲਾਏ।
ਵਾਹ ਜੀ ਵਾਹ, ਕੀ ਬਾਤ।
ਜੋ ਗੁਰੂ ਹੀ ਹੈ ਗੋਬਿੰਦ ਨੂੰ ਮਿਲਾਉਣ ਦਾ ਜ਼ਰੀਆ, ਗੁਰੂ ਹੀ ਹੈ।
ਹਾਂ
ਗੁਰੂ ਜੀ ਦੇ ਕੋਲ ਆਉਂਦੇ ਆ ਸਾਨੂੰ 4-5 ਸਾਲ ਹੋ ਗਏ। ਅਸੀਂ ਤਹਿ ਦਿਲ ਤੋਂ ਸ਼ਾਲੂ ਅੰਕਲ ਦਾ ਸ਼ੁਕਰੀਆ ਅਦਾ ਕਰਦੇ ਹਾਂ, ਜਿਨ੍ਹਾਂ ਨੇ ਸਾਰੀ ਸੰਗਤ ਨੂੰ ਗੁਰੂ ਜੀ ਦੇ ਨਾਲ ਜੋੜਿਆ ਹੈ ਔਰ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਹੋਈਆਂ ਨੇ।
ਜੀ।
ਸਾਰਿਆਂ ਨੂੰ ਗੁਰੂ ਜੀ ਨੇ ਖੁਸ਼ੀਆਂ ਦਿੱਤੀਆਂ ਨੇ, ਸਭ ਦੀਆਂ ਝੋਲੀਆਂ ਭਰੀਆਂ ਗਈਆਂ ਨੇ।
ਹੂੰ
ਗੁਰੂ ਜੀ ਕਹਿੰਦੇ ਸੀ, ਮੇਰੇ ਕੋਲੋਂ ਮੰਗੋ ਨਹੀਂ, ਮੰਨੋ, ਸੱਚੇ ਮਨ ਨਾਲ ਮੰਨੋ।
ਹੂੰ ਹੂੰ ਹੂੰ
ਜੋ ਵੀ ਕੋਈ ਸੱਚੇ ਮਨ ਨਾਲ ਇਸ ਦਰ ਤੇ ਆਉਂਦਾ ਹੈ, ਉਹਦੀਆਂ ਝੋਲੀਆਂ ਭਰਪੂਰ ਹੁੰਦੀਆਂ ਨੇ, ਮਾਲਕ ਉਹਨਾਂ ਨੂੰ ਖੁਸ਼ੀਆਂ ਦਿੰਦਾ ਹੈ।
ਹੂੰ
ਸਾਰੀ ਆਂਟੀਆਂ ਗਵਾਹ ਨੇ ਔਰ ਸਾਰੀਆਂ ਆਂਟੀਆਂ ਦੇ ਸਭ ਦੇ ਦੁੱਖ ਦੂਰ ਕੀਤੇ ਨੇ ਗੁਰੂ ਜੀ ਨੇ।
ਹੂੰ
ਜੈ ਗੁਰੂ ਜੀ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਕੋਟੀ ਕੋਟੀ ਸ਼ੁਕਰਾਨਾ ਗੁਰੂ ਜੀ।
ਔਰ ਦੇਖ ਸਕਦੇ ਹੋ ਕਿ ਤਸਵੀਰਾਂ ਬਿਲਕੁਲ ਤੁਹਾਨੂੰ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਇੱਕ ਵਾਰੀ ਆਈ ਹੋਈ ਸੰਗਤ ਨੂੰ ਫੇਰ ਕਹੂੰਗਾ, ਜੈ ਗੁਰੂ ਜੀ, ਜੈ ਗੁਰੂ ਜੀ। ਬੋਲੋ ਸ਼ੰਕਰ ਭਗਵਾਨ ਕੀ, ਸ਼ੰਕਰ ਭਗਵਾਨ ਕੀ। ਹਰ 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 ਹਰ।